ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ ਗੁਰੂ ਅਮਰਦਾਸ ਜੀ ਦੇ ਗੁਰੂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਗੁਰੂ ਅਮਰਦਾਸ ਜੀ ਦੀ ਸਾਖੀ, ਜਦੋਂ ਉਹਨਾਂ ਨੇ ਭਾਈ ਸੋਹਣਮੱਲ ਜੀ ਨੂੰ ਆਪਣਾ ਰੁਮਾਲ ਦਿੱਤਾ। ਗੁਰੂ ਅਮਰਦਾਸ ਜੀ ਸਦਾ ਡੇਢ ਪਹਿਰ ਰਾਤ ਰਹਿੰਦੇ ਉੱਠਦੇ। ਬੱਲੂ ਸਿੱਖ ਰੋਜ਼ ਦਰਿਆ ਤੋਂ ਪਾਣੀ ਲਿਆਉਂਦਾ ਸੀ। ਕੇਸਾਂ ਸਣੇ ਇਸ਼ਨਾਨ ਕਰਕੇ ਫਿਰ ਸਫੈਦ ਕੱਪੜੇ ਪਾ ਕੇ ਦਰਬਾਰ ਲਗਾ ਕੇ ਆਸਾ ਦੀ ਵਾਰ ਸੁਣ ਕੇ ਦਿਨ ਚੜ੍ਹੇ ਸਿੱਖਾਂ ਨੂੰ ਉਪਦੇਸ਼ ਦਿੰਦੇ। ਜੋ ਲੋੜ ਵਾਲਾ ਆਵੇ, ਉਸ ਦੀ ਲੋੜ ਪੂਰੀ ਕਰਦੇ। ਗਰੀਬਾਂ ਦੀ ਗੱਲ ਅਮੀਰ ਤੋਂ ਪਹਿਲਾਂ ਸੁਣਦੇ। ਇਹਨਾਂ ਦਾ ਹੁਕਮ ਸੀ, ਜੋ ਕੋਈ ਦਰਸ਼ਨ ਕਰਨ ਆਵੇ, ਉਹ ਲੰਗਰ ਵਿੱਚੋਂ ਪ੍ਰਸ਼ਾਦ ਛਕੇ ਤਾਂ ਦਰਸ਼ਨ ਹੁੰਦਾ ਸੀ। ਚਾਹੇ ਬਾਦਸ਼ਾਹ ਹੋਵੇ, ਚਾਹੇ ਕੰਗਾਲ ਹੋਵੇ, ਸਭ ਨਾਲ ਇਹੋ ਗੱਲ ਸੀ। ਲੰਗਰ ਵਿੱਚ 36 ਪ੍ਰਕਾਰ ਦੇ ਭੋਜਨ ਤਿਆਰ ਹੁੰਦੇ ਸਨ, ਪਰ ਆਪ ਅਲੂਣਾ ਓਗਰਾ ਹੀ ਛਕਦੇ ਸਨ। ਜੋ ਕੁਝ ਰੋਜ਼ ਦੇ ਰੋਜ਼ ਧਨ ਆਉਂਦਾ, ਸਭ ਗਰੀਬਾਂ ਅਨਾਥਾਂ ਨੂੰ ਵੰਡ ਦਿੰਦੇ। ਰਾਤ ਨੂੰ ਜਿਤਨਾ ਅੰਨ ਹੋਣਾ, ਲੋਕਾਂ ਨੂੰ ਵਰਤਾ ਦੇਣਾ। ਜੇ ਫਿਰ ਵੀ ਨਾ ਮੁੱਕੇ ਤਾਂ ਡੰਗਰਾਂ, ਪੰਛੀਆਂ ਆਦਿ ਜਲ ਜੀਵਾਂ ਨੂੰ ਖਵਾ ਦਿੰਦੇ। ਭਜਨ ਕਰਨ ਵਾਸਤੇ ਇੱਕ ਕਿੱਲੀ ਗੱਡ ਛੱਡੀ, ਉਸ ਨੂੰ ਫੜ ਕੇ ਸਾਰਾ ਦਿਨ ਜਪ ਤਪ ਕਰਦੇ ਔਰ ਮੰਜੀ ਪਰ ਕਦੇ ਨਹੀਂ ਸੀ ਸੁੱਤੇ। ਇੱਕ ਦਿਨ ਬੱਲੂ ਆਦਿਕ ਸਿੱਖਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਦੂਰ ਦੂਰ ਤੋਂ ਹਿੰਦੂ, ਮੁਸਲਮਾਨ, ਅਨੇਕ ਜਾਤਾਂ ਦੇ ਲੋਕ ਆਉਂਦੇ ਹਨ, ਪਰ ਮਕਾਨਾਂ ਦੇ ਬਿਨਾਂ ਸੰਗਤਾਂ ਨੂੰ ਬਹੁਤ ਤਕਲੀਫ਼ ਹੁੰਦੀ ਹੈ। ਇਸ ਵਾਸਤੇ ਆਪਣੇ ਮਕਾਨ ਬਣਵਾਓ। ਇਹ ਸੁਣ ਕੇ ਗੁਰੂ ਜੀ ਨੇ ਸੋਹਣਮੱਲ ਆਪਣੇ ਭਤੀਜੇ ਨੂੰ ਹਰੀਪੁਰ ਲੱਕੜਾਂ ਲਿਆਉਣ ਲਈ ਭੇਜਿਆ। ਤੁਰਨ ਲੱਗਿਆਂ ਗੁਰੂ ਸਾਹਿਬ ਜੀ ਨੇ ਆਪਣੇ ਹੱਥ ਦਾ ਰੁਮਾਲ ਦਿੱਤਾ ਤੇ ਕਿਹਾ, ਜੋ ਤੇਰੀ ਇੱਛਾ ਹੋਊ, ਇਸ ਤੋਂ ਪੂਰੀ ਹੋ ਜਾਊ। ਜਦ ਸੋਹਣਮੱਲ ਤੁਰਨ ਲੱਗਾ ਤਾਂ ਉਸ ਦੀ ਮਾਂ ਬੜੀ ਉਦਾਸ ਹੋਈ। ਕਹਿਣ ਲੱਗੀ, ਮਹਾਰਾਜ, ਪਹਾੜਾਂ ਵਿੱਚ ਕਈ ਤਰ੍ਹਾਂ ਦੀਆਂ ਡੈਣਾਂ, ਭੂਤ ਪ੍ਰੇਤ ਹੁੰਦੇ ਹਨ। ਮੇਰਾ ਪੁੱਤਰ ਕਿਸ ਤਰ੍ਹਾਂ ਜਿਉਂਦਾ ਆਵੇਗਾ? ਤਾਂ ਗੁਰੂ ਜੀ ਨੇ ਕਿਹਾ, ਤੇਰਾ ਪੁੱਤਰ ਪਹਾੜਾਂ ਦਾ ਪੀਰ ਸਦਾਵੇਗਾ। ਉਸ ਦਾ ਗੁਰੂ ਰਾਖਾ ਹੈ, ਤੂੰ ਫਿਕਰ ਨਾ ਕਰ। ਜਦ ਸੋਹਣਮੱਲ ਹਰੀਪੁਰ ਜਾ ਪੁੱਜਾ ਤਾਂ ਉੱਥੇ ਇਕਾਦਸ਼ੀ ਵਰਤ ਸੀ। ਰਾਜੇ ਵੱਲੋਂ ਹੁਕਮ ਸੀ ਕਿ ਜੋ ਕੋਈ ਅੰਨ ਨੂੰ ਹੱਥ ਨਾ ਲਾਵੇ, ਪਰੰਤੂ ਸੋਹਣਮੱਲ ਜੀ ਨੇ ਲੰਗਰ ਤਿਆਗ ਕੇ ਅਭਿਆਗਤਾਂ ਨੂੰ ਖਵਾਉਣਾ ਸ਼ੁਰੂ ਕਰ ਦਿੱਤਾ। ਕਈ ਫਕੀਰ, ਗਰੀਬ ਸਾਧੂ ਜੋ ਪ੍ਰਸ਼ਾਦ ਛਕ ਰਹੇ ਸਨ, ਉਹਨਾਂ ਨੂੰ ਕੋਤਵਾਲ ਫੜ ਕੇ ਬਾਦਸ਼ਾਹ ਪਾਸ ਲੈ ਗਿਆ। ਰਾਜਾ ਨੇ ਸੋਹਣਮੱਲ ਨੂੰ ਪੁੱਛਿਆ, ਤੁਸਾਂ ਵਰਤ ਵਾਲੇ ਦਿਨ ਕਿਉਂ ਅੰਨ ਖੁਆਇਆ? ਤਾਂ ਭਾਈ ਸੋਹਣਮੱਲ ਜੀ ਨੇ ਕਿਹਾ, ਗੁਰੂ ਦਾ ਹੁਕਮ ਹੈ। ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸਬਾਏ। ਰਾਜੇ ਦਾ ਗੁਰੂ ਜੋ ਵੈਰਾਗੀ ਸੀ, ਉਸ ਕਿਹਾ, ਇਹ ਹੁਕਮ ਨਹੀਂ ਮੰਨਦੇ, ਇਹਨਾਂ ਨੂੰ ਕੈਦ ਕਰੋ। ਸੋ ਰਾਜੇ ਨੇ ਇਸੇ ਤਰ੍ਹਾਂ ਕੀਤਾ। ਜਦ ਦੂਜਾ ਦਿਨ ਹੋਇਆ ਤਾਂ ਰਾਜੇ ਦਾ ਪੁੱਤਰ ਨੂੰ ਬਹੁਤ ਅੰਨ ਖਾਣ ਕਰਕੇ ਹੈਜ਼ਾ ਹੋ ਗਿਆ ਤੇ ਉਹ ਮਰ ਗਿਆ। ਰਾਜਾ ਰਾਣੀ ਵਿਰਲਾਪ ਕਰਨ ਲੱਗੇ ਤਾਂ ਉੱਥੇ ਇੱਕ ਪੰਡਤ ਗੁਰੂ ਜੀ ਦੇ ਪ੍ਰਤਾਪ ਨੂੰ ਜਾਣਦਾ ਸੀ। ਉਸਨੇ ਰਾਜੇ ਨੂੰ ਕਿਹਾ ਕਿ ਤੁਸੀਂ ਸਿੱਖਾਂ ਨੂੰ ਖਾਮਖਾਹ ਕੈਦ ਕੀਤਾ ਹੈ, ਇਸ ਲਈ ਉਹਨਾਂ ਦੀ ਸ਼ਰਨ ਜਾ ਪਓ। ਤਾਂ ਰਾਜਾ ਭਾਈ ਸੋਹਣਮੱਲ ਦੇ ਪੈਰੀਂ ਆ ਪਿਆ, ਭੁੱਲ ਬਖਸ਼ਾਈ। ਤਾਂ ਸੋਹਣਮੱਲ ਨੇ ਸ੍ਰੀ ਗੁਰੂ ਅਰਜਨ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰਕੇ ਗੁਰੂ ਦਾ ਰੁਮਾਲ ਧੋ ਕੇ ਦੇ ਦਿੱਤਾ। ਲੜਕਾ ਜਿਉ ਪਿਆ। ਰਾਜਾ ਰਾਣੀ ਗੁਰੂ ਕੇ ਸਿੱਖ ਹੋਏ। ਉਸ ਰੁਮਾਲ ਦੀ ਬਰਕਤ ਨਾਲ ਜੋ ਭਾਈ ਸੋਹਣਮੱਲ ਚਾਹੁੰਦਾ ਸੀ, ਪੂਰਾ ਹੋ ਜਾਂਦਾ। ਇਸ ਕਰਕੇ ਉੱਧਰ ਦਾ ਸਾਰਾ ਮੁਲਕ ਭਾਈ ਸੋਹਣਮੱਲ ਦਾ ਸਿੱਖ ਹੋ ਗਿਆ। ਇੱਕ ਦਿਨ ਰਾਜੇ ਨੇ ਸੋਹਣਮੱਲ ਨੂੰ ਆਪਣੇ ਘਰ ਆਉਣ ਦਾ ਕਾਰਨ ਪੁੱਛਿਆ ਤਾਂ ਸੋਹਣਮੱਲ ਜੀ ਨੇ ਕਿਹਾ, ਧਰਮਸ਼ਾਲਾ ਬਣਾਉਣ ਵਾਸਤੇ ਲੱਕੜਾਂ ਲੈਣ ਆਇਆ ਹਾਂ। ਇਹ ਸੁਣ ਕੇ ਰਾਜੇ ਨੇ ਦਿਆਰ, ਬਿਆਰ, ਸਾਗਵਾਨ ਆਦਿ ਲੱਕੜਾਂ ਕਟਵਾ ਕੇ ਬਿਆਸਾ ਨਦੀ ਤੋਂ ਗੋਇੰਦਵਾਲ ਨੂੰ ਭਿਜਵਾ ਦਿੱਤੀਆਂ। ਗੁਰੂ ਜੀ ਨੇ ਲੋਕਾਂ ਦੇ ਰਹਿਣ ਵਾਸਤੇ ਬੜੇ ਬੜੇ ਮਕਾਨ ਤੇ ਦਲਾਨ ਬਣਾ ਦਿੱਤੇ। ਪ੍ਰਵਾਸੀਆਂ ਨੂੰ ਵੀ ਵਾਂਛਤ ਲੱਕੜ ਮਿਲ ਜਾਣ ਕਰਕੇ ਆਪਣੇ ਮਕਾਨ ਚੰਗੀ ਤਰ੍ਹਾਂ ਬਣਾ ਦਿੱਤੇ। ਔਰ ਭਾਈ ਸੋਹਣਮੱਲ ਇਸ ਕਰਕੇ ਗੋਇੰਦਵਾਲ ਨਾ ਆਵੇ ਕਿ ਮੈਂ ਉੱਥੇ ਚਲਾ ਗਿਆ ਤਾਂ ਗੁਰੂ ਜੀ ਨੇ ਰੁਮਾਲ ਲੈ ਲੈਣਾ ਹੈ, ਪਰ ਮੇਰੀ ਕਰਾਮਾਤ ਫਿਰ ਚਲੀ ਜਾਣੀ ਹੈ। ਇਸ ਕਰਕੇ ਸੋਹਣਮੱਲ ਨੇ ਆਪਣੇ ਘਰ-ਬਾਰ ਔਰ ਮਾਈ ਨੂੰ ਉੱਥੇ ਹੀ ਬੁਲਾ ਲਿਆ। ਸੋਹਣਮੱਲ ਨੇ ਜਿਸ ਵੇਲੇ ਗੁਰੂ ਜੀ ਤੋਂ ਮੂੰਹ ਫੇਰ ਲਿਆ ਤਾਂ ਉਸ ਦੀ ਕਰਾਮਾਤ ਵੀ ਉੱਡ ਗਈ। ਉਸਦੀ ਮਾਂ ਨੇ ਕਿਹਾ, ਤੂੰ ਗੁਰੂ ਜੀ ਤੋਂ ਆਪਣੀ ਭੁੱਲ ਬਖਸ਼ਾਓ। ਜਦੋਂ ਉਹ ਗੋਇੰਦਵਾਲ ਆਇਆ ਭੁੱਲ ਬਖਸ਼ਾ ਕੇ, ਤਾਂ ਰਾਜਾ ਵੀ ਆਪਣੀਆਂ ਰਾਣੀਆਂ ਸਮੇਤ ਉਹਨਾਂ ਦੇ ਨਾਲ ਚੱਲ ਪਿਆ। ਸਾਵਣ ਮੱਲ ਰਾਜਾ ਰਾਣੀ ਜਿਸ ਵੇਲੇ ਗੋਇੰਦਵਾਲ ਆਇਆ ਤਾਂ ਸਾਵਣ ਮੱਲ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਔਰ ਕਿਹਾ ਕਿ ਰਾਜਾ ਆਪ ਜੀ ਦੇ ਦਰਸ਼ਨ ਕਰਨ ਆਇਆ ਹੈ। ਗੁਰੂ ਜੀ ਨੇ ਹੁਕਮ ਦਿੱਤਾ ਕਿ ਲੰਗਰ ਵਿੱਚੋਂ ਪ੍ਰਸ਼ਾਦਾ ਛਕ ਕੇ ਆਵੇ ਔਰ ਰਾਣੀਆਂ ਸਾਥ ਨਾਲ ਲਿਆਵੇ। ਜਿਸ ਵੇਲੇ ਰਾਜਾ ਔਰ ਰਾਣੀਆਂ ਪ੍ਰਸ਼ਾਦ ਪਾ ਕੇ ਅੰਦਰ ਆਏ ਤਾਂ ਰਾਣੀ ਨੇ ਗੁਰੂ ਜੀ ਤੋਂ ਘੁੰਡ ਕੱਢ ਲਿਆ, ਜਿਸ ਕਰਕੇ ਉਹ ਕਮਲੀ ਹੋ ਗਈ, ਕੱਪੜੇ ਲਾਹ ਸੁੱਟੇ ਤਾਂ ਰਾਜੇ ਨੇ ਵੀ ਉਸਦਾ ਪਿੱਛਾ ਨਾ ਕੀਤਾ ਔਰ ਰਾਜਾ ਉਪਦੇਸ਼ ਲੈ ਕੇ ਆਪਣੇ ਨਗਰ ਨੂੰ ਗਿਆ। ਗੁਰੂ ਜੀ ਨੇ ਸਾਵਣ ਮੱਲ ਨੂੰ ਉਪਦੇਸ਼ ਦੇਣ ਦੀ ਗੱਦੀ ਬਖਸ਼ੀ, ਜੋ ਹੁਣ ਤੱਕ ਉਸਦੇ ਔਲਾਦ ਦੀ ਗੱਦੀ ਬਟਾਲੇ ਵਿੱਚ ਹੈ। ਕੁਝ ਸਮਾਂ ਪਾ ਕੇ ਗੁਰੂ ਜੀ ਦੀ ਕਿਰਪਾ ਨਾਲ ਉਸ ਰਾਣੀ ਦਾ ਵੀ ਠੀਕ ਹੋ ਗਈ ਤਾਂ ਗੁਰੂ ਜੀ ਨੇ ਉਸ ਨੂੰ ਭਾਈ ਸੱਜਣ ਸੱਚ ਨਾਲ ਵਿਆਹ ਦਿੱਤਾ, ਜੋ ਗੁਰੂ ਜੀ ਦੇ ਹਜ਼ੂਰ ਟਹਿਲ ਸੇਵਾ ਕਰਦਾ ਹੁੰਦਾ ਸੀ। ਇਸ ਦੀ ਔਲਾਦ ਸ਼ੁਕਰ।